ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਸੇ ਕੋ ਇਮ ਸੀਸ ਉਤਾਰਿਓ, ਜਨ ਕਰ ਬੇਲੋਂ ਕਦੂਆ ਟਾਰਿਓ। ਭਾਈ ਬੁਲਾਕਾ ਸਿੰਘ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ। ਸਿੰਘ ਉਹਨਾਂ ਨੂੰ ਲਗਾਤਾਰ ਧਰਵਾਸ ਦੇ ਰਹੇ ਸਨ, ਪਰ ਹੰਝੂ ਸਨ ਕਿ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਕਹਿਰ ਹੋ ਗਿਆ ਖਾਲਸਾ ਜੀ, ਸ਼ਾਇਦ ਮੇਰੀ ਜ਼ੁਬਾਨ ਹੀ ਸੜ ਜਾਵੇਗੀ ਜੇ ਮੈਂ ਪੰਜਾਬ ਦੇ ਹਾਲਾਤ ਤੁਹਾਨੂੰ ਦੱਸਣ ਲੱਗਿਆ ਤਾਂ। ਭਾਈ ਬੁਲਾਕਾ ਸਿੰਘ ਨੇ ਮਸਾਂ ਵਾਕ ਪੂਰਾ ਕੀਤਾ। ਹੋਇਆ ਕੀ ਭਾਈ ਬੁਲਾਕਾ ਸਿੰਘ ਜੀ? ਕਿਸੇ ਹੋਰ ਥਾਂ ਸਿੰਘਾਂ ਦਾ ਕਤਲੇਆਮ ਹੋਇਆ? ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ। ਕਤਲੇਆਮਾਂ ਤੇ ਰੋਣਾ ਤਾਂ ਅਸੀਂ ਕਦ ਦਾ ਬੰਦ ਕਰ ਦਿੱਤਾ ਹੈ ਖਾਲਸਾ ਜੀ। ਆਰੇ, ਚਰਖੜੀਆਂ, ਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕਢਵਾ ਸਕਣ। ਇਹ ਕਾਰਾ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਪਾਟ ਜਾਣ। ਜਥੇ ਵਿੱਚ ਹੁਣ ਕੁਝ ਅਚਮੀ ਜਿਹੀ ਫੈਲ ਗਈ ਸੀ। ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਹੀ ਸੀ। ਦਿਲਾਂ ਦੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ। ਐਸਾ ਕੀ ਹੋਇਆ ਜੋ ਕਤਲੋ-ਗਾਰਤ ਤੋਂ ਵੀ ਵੱਧ ਖ਼ਤਰਨਾਕ ਹੈ? ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਹੈ, ਆਪਣੇ ਬੱਚੇ ਵੀ ਮਰਦਾ ਵੇਖ ਸਕਦਾ ਹੈ, ਪਰ ਦਰਬਾਰ ਸਾਹਿਬ ਦੀ ਬੇਅਦਬੀ? ਭਾਈ ਬੁਲਾਕਾ ਸਿੰਘ ਦੀ ਫੇਰ ਭੁੱਬ ਨਿਕਲ ਗਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦੀਆਂ ਆਵਾਜ਼ਾਂ ਇੱਕਦਮ ਕਈ ਪਾਸਿਆਂ ਤੋਂ ਆਈਆਂ। ਕੀ ਹੋਇਆ ਦਰਬਾਰ ਸਾਹਿਬ ਨੂੰ? ਕੀ ਕੀਤਾ ਦੁਸ਼ਟਾਂ ਨੇ? ਭਾਈ ਮਤਾਬ ਸਿੰਘ ਗੁੱਸੇ ਵਿੱਚ ਆ ਗਏ ਸਨ। ਬੇਹੁਰਮਤੀ ਹੋਈ ਹੈ ਦਰਬਾਰ ਸਾਹਿਬ ਦੀ ਖਾਲਸਾ ਜੀ, ਹੋ ਰਹੀ ਹੈ ਹਜੇ ਵੀ। ਮੰਡਿਆਲੇ ਦੇ ਚੌਧਰੀ ਮੱਸੇ ਨੇ ਦਰਬਾਰ ਸਾਹਿਬ ਦੇ ਅੰਦਰ ਮੰਜੀ ਡਾਹ ਲਈ ਹੈ ਤੇ ਜੁੱਤੀਆਂ ਸਮੇਤ ਉੱਤੇ ਬੈਠਾ ਹੈ। ਹੈਂ, ਤੇਰਾ ਕੱਖ ਨਾ ਰਹੇ ਦੁਸ਼ਟਾ। ਭਾਈ ਬੁਲਾਕਾ ਸਿੰਘ ਨੇ ਹਜੇ ਗੱਲ ਪੂਰੀ ਨਹੀਂ ਕੀਤੀ ਸੀ ਕਿ ਮੰਜੀ ਡਾਹੁਣ ਦੀ ਗੱਲ ਸੁਣ ਕੇ ਹੀ ਕੋਈ ਸਿੰਘ ਬੋਲਿਆ। ਗੱਲ ਸਿਰਫ਼ ਮੰਜੀ ਡਾਹੁਣ ਤੱਕ ਸੀਮਤ ਨਹੀਂ ਹੈ ਖਾਲਸਾ ਜੀ। ਹੁੱਕੇ ਪੀਤੇ ਜਾ ਰਹੇ ਹਨ, ਸ਼ਰਾਬਾਂ ਦੀਆਂ ਨਦੀਆਂ ਵਹਾਈਆਂ ਜਾ ਰਹੀਆਂ ਹਨ ਤੇ ਪਾਨਾਂ ਦੀ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਹੈ। ਤੇ ਨਾਲੇ। ਨਾਲੇ ਕੀ? ਹਜੇ ਹੋਰ ਵੀ ਕੁਝ ਬਾਕੀ ਹੈ? ਭਾਈ ਮਤਾਬ ਸਿੰਘ ਦਾ ਹੱਥ ਕਿਰਪਾਨ ਦੇ ਮੁੱਠੇ ਉੱਤੇ ਸੀ। ਕੰਜਰੀ ਦਾ ਨਾਚ ਸਾਰਾ ਦਿਨ ਦਰਬਾਰ ਸਾਹਿਬ ਵਿੱਚ ਚੱਲਦਾ ਹੈ। ਹੇ ਸੱਚੇ ਪਾਤਸ਼ਾਹ! ਭਾਈ ਬਾਬਾ ਸ਼ਾਮ ਸਿੰਘ ਜੀ ਨੇ ਹੰਝੂ ਰੋਕਣ ਲਈ ਉਤਾਂਹ ਨੂੰ ਦੇਖਦਿਆਂ ਕਿਹਾ। ਤੇ ਤੈਥੋਂ ਕੁਝ ਨਾ ਸਰਿਆ, ਇੱਥੇ ਆ ਕੇ ਕੀਰਨੇ ਪਾ ਰਿਹੈਂ। ਤੇਰੇ ਤੋਂ ਸਿਰ ਨਾ ਲਾਹਿਆ ਗਿਆ ਦੁਸ਼ਟ ਦਾ, ਇੱਧਰ ਜੋ ਭੱਜਿਆ ਆਇਆਂ ਮੂੰਹ ਚੱਕ ਕੇ। ਗੱਲ ਭਾਈ ਮਤਾਬ ਸਿੰਘ ਦੇ ਵੱਸੋਂ ਬਾਹਰ ਹੋ ਗਈ ਸੀ। ਨਾ ਨਾ ਭਾਈ ਮਤਾਬ ਸਿੰਘ ਜੀ, ਇੰਨਾ ਰੋਸ ਨਹੀਂ ਕਰੀਦਾ। ਸਿੰਘ ਨੂੰ ਇਹ ਸੀ ਕਿ ਪੰਥ ਤੀਕ ਖ਼ਬਰ ਪਹੁੰਚ ਜਾਵੇ। ਬਾਬਾ ਬੁੱਢਾ ਸਿੰਘ ਨੇ ਭਾਈ ਮਤਾਬ ਸਿੰਘ ਨੂੰ ਬਿਠਾਉਂਦਿਆਂ ਕਿਹਾ। ਜਦੋਂ ਗਿੱਦੜ ਸ਼ੇਰਾਂ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਸ ਤਾਂ ਹੁੰਦਾ ਹੀ ਹੈ ਬਾਬਾ ਜੀ। ਸਾਡੇ ਕੋਲ ਭੱਜਾ ਆਇਆ, ਕੀ ਇਹਨੇ ਆਪਣੀ ਕਿਰਪਾਨ ਕਿਤੇ ਗਹਿਣੇ ਧਰ ਦਿੱਤੀ ਹੈ? ਕੀ ਪੰਜਾਬ ਵਿੱਚ ਕੋਈ ਸੂਰਮਾ ਨਹੀਂ ਬਚਿਆ? ਭਾਈ ਮਤਾਬ ਸਿੰਘ ਨੇ ਭਾਈ ਬੁਲਾਕਾ ਸਿੰਘ ਤੇ ਰੋਸ ਆ ਰਿਹਾ ਸੀ।
ਹਾਂ, ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਕੇ ਮਾਰੂਥਲਾਂ ਵਿੱਚ ਆ ਲੁਕੇ ਹਨ ਤੇ ਜਿਹੜੇ ਸਿਰਾਂ ਦੇ ਮੁੱਲ ਪੈ ਜਾਣ ਦੇ ਬਾਵਜੂਦ ਵੀ ਦ੍ਰਿੜਤਾ ਨਾਲ ਪੰਜਾਬ ਵਿੱਚ ਬੈਠੇ ਹਨ, ਜਿਨ੍ਹਾਂ ਜਨਮ ਭੂਮੀ ਛੱਡ ਕੇ ਭੱਜਣਾ ਵਾਜਿਬ ਨਹੀਂ ਜਾਣਿਆ, ਉਹ ਤਾਂ ਗੀਦੀ ਹੀ ਹਨ। ਭਾਈ ਬੁਲਾਕਾ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਜੇ ਇਹ ਸੱਚ ਨਹੀਂ ਤਾਂ ਦੱਸੋ ਕਿ ਤੁਸੀਂ ਇੱਥੇ ਮਾਰੂਥਲਾਂ ਵਿੱਚ ਕਿਹੜੇ ਜੋੜ ਮੇਲੇ ਲਾਉਣ ਆਏ ਹੋ? ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤ ਸੌਖਾ ਹੁੰਦਾ ਹੈ ਭਾਈ ਮਹਿਤਾਬ ਸਿੰਘ ਜੀ, ਤੇ ਮੌਤ ਦੇ ਪਰਛਾਵੇਂ ਵਿੱਚ ਸਨਮੁਖ ਜੂਝਣਾ ਬਹੁਤ ਔਖਾ। ਅਕਾਲ ਪੁਰਖ ਦੀ ਫੌਜ ਅੱਜ ਰਾਜਿਆਂ ਦੀ ਚਾਕਰ ਹੋਈ ਫਿਰਦੀ ਹੈ। ਜਵਾਬ ਤਾਂ ਪੰਥ ਦਾ ਵਾਲੀ ਤੁਹਾਡੇ ਤੋਂ ਵੀ ਮੰਗੇਗਾ। ਪਾਤਸ਼ਾਹੀਆਂ ਦੇ ਵਰ ਲੈ ਕੇ ਤੁਸੀਂ ਦੁਨਿਆਵੀ ਰਾਜਿਆਂ ਦੇ ਨੌਕਰ ਹੋਏ ਫਿਰਦੇ ਹੋ। ਬਿਨਾਂ ਸ਼ੱਕ ਮੈਨੂੰ ਉੱਥੇ ਜੂਝਣਾ ਚਾਹੀਦਾ ਸੀ, ਪਰ ਜੇ ਮੈਂ ਮਾਰਿਆ ਜਾਂਦਾ ਤਾਂ ਬੇਅਦਬੀ ਤਾਂ ਫੇਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਵੀ ਕੋਈ ਨਾ ਬਚਦਾ। ਭਾਈ ਬੁਲਾਕਾ ਸਿੰਘ ਬੋਲ ਰਹੇ ਸਨ ਤੇ ਭਾਈ ਮਹਿਤਾਬ ਸਿੰਘ ਤੇ ਸਾਰਾ ਪੰਥ ਸ਼ਾਂਤੀ ਨਾਲ ਸੁਣ ਰਿਹਾ ਸੀ। ਖਾਲਸਾ ਜੀ, ਲੋਕ ਬੋਲ ਮਾਰਦੇ ਹਨ, ਮਸ਼ਕਰੀਆਂ ਕਰਦੇ ਹਨ ਕਿ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ ਮੀਚੀ ਖੇਡਦਾ ਹੁੰਦਾ ਸੀ। ਲੁਕਿਆਂ ਨੂੰ ਜਦ ਮੁਗਲ ਟੋਹ ਲੈਂਦੇ ਤਾਂ ਦਾਵੀ ਦੇਣ ਲਈ ਚਰਖੜੀਆਂ, ਸੂਲੀਆਂ ਤੇ ਵੀ ਚੜ੍ਹ ਜਾਂਦਾ ਸੀ, ਪਰ ਜਦੋਂ ਜ਼ਕਰੀਏ ਨਾਲ ਖੇਡਣ ਲੱਗਾ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਕਿ ਲੱਭਿਆ ਹੀ ਨਹੀਂ ਤੇ ਫਿਰ ਲੁਕਿਆ ਲੁਕਿਆ ਹੀ ਗਵਾਚ ਗਿਆ। ਭਾਈ ਬੁਲਾਕਾ ਸਿੰਘ ਦਾ ਜਵਾਬ ਸੁਣ ਕੇ ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਆਪਾ ਚੀਨਨ ਕੀਤਾ ਤੇ ਬੋਲੇ, ਮੁਆਫੀ ਚਾਹੁੰਦਾ ਹਾਂ ਖਾਲਸਾ ਜੀ, ਬਸ ਜੋ ਕੁਝ ਤੁਸੀਂ ਕਿਹਾ ਸਹਿ ਨਹੀਂ ਹੋਇਆ। ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਲਈ ਨੀਵੀਂ ਪਾਈ ਤੇ ਫਿਰ ਬੋਲੇ, ਖਾਲਸਾ ਜੀ, ਜੇ ਪੰਥ ਆਗਿਆ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੂਚ ਕਰਨਾ ਚਾਹੁੰਦਾ ਹਾਂ। ਬਾਬਾ ਸ਼ਾਮ ਸਿੰਘ ਵੱਲ ਦੇਖਦਿਆਂ ਉਹਨਾਂ ਕਿਹਾ। ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ, ਹੈ ਕੋਈ ਸੂਰਮਾ ਜੋ ਮੱਸੇ ਦਾ ਸਿਰ ਵੱਢ ਕੇ ਲਿਆਉਣ ਲਈ ਮਹਿਤਾਬ ਸਿੰਘ ਦੇ ਨਾਲ ਜਾਵੇ? ਮਾੜੀ ਕੰਬੋਕਿਆਂ ਦਾ ਭਾਈ ਸੁੱਖਾ ਸਿੰਘ ਬਿਨਾਂ ਦੇਰ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ। ਖਾਲਸਾ ਜੀ, ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਪੰਥ ਦੇ ਪੈਰਾਂ ਵਿੱਚ ਸੁੱਟੇਗਾ। ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਹਿਤਾਬ ਸਿੰਘ ਬੋਲੇ, ਖਾਲਸੇ ਦੇ ਚਰਨ ਸਪਰਸ਼ ਕਰਕੇ ਚੱਲੇ ਹਾਂ, ਮੱਸੇ ਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ। ਓਨਾ ਚਿਰ ਹਾਜ਼ਰ ਨਹੀਂ ਹੁੰਦੇ ਤੇ ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਤਾਂ ਸਾਡੇ ਧੰਨ ਭਾਗ, ਫਿਰ ਮੱਸੇ ਦੇ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ। ਹੁਣ ਤਾਂ ਮਾਨੋ ਪਤੀਵਰਤਾ ਤੀਵੀਂ ਨੇ ਸਤੀ ਹੋਣ ਲਈ ਸੰਧੌਰਾ ਹੱਥ ਫੜ ਲਿਆ ਹੈ, ਹੁਣ ਡੋਲਣ ਦਾ ਕੋਈ ਕੰਮ ਨਹੀਂ। ਭਾਈ ਸੁੱਖਾ ਸਿੰਘ ਨੇ ਹੱਥ ਜੋੜਦਿਆਂ ਸਿਰ ਉਤਾਂਹ ਕਰਕੇ ਦੇਖਿਆ ਤੇ ਬੋਲੇ। ਅਰਦਾਸ ਕੀਤੀ ਗਈ ਤੇ ਜੈਕਾਰੇ ਛੱਡੇ ਗਏ। ਦੋਹੇਂ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂਹ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਗਏ। ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਰਾਹ ਵਿੱਚ ਹੀ ਘੜ ਲਈ ਸੀ। ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਭੇਸ ਧਾਰਨਾ ਸੀ।
ਤੇ ਮਾਮਲਾ ਤਾਰਨ ਦੇ ਬਹਾਨੇ ਮੱਸੇ ਚੌਧਰੀ ਕੋਲ ਪਹੁੰਚਣਾ ਸੀ। ਸਿੰਘਾਂ ਨੇ ਠੀਕਰੀਆਂ ਨੂੰ ਟਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ। ਕਾਫ਼ੀ ਗਿਣਤੀ ਵਿੱਚ ਠੀਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਣ 'ਤੇ ਉਹਨਾਂ ਨੂੰ ਪੰਡਾਂ ਵਿੱਚ ਬੰਨ੍ਹ ਲਿਆ। ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ 'ਤੇ ਚੱਕ ਲਈ। ਦੂਰੋਂ ਦਰਬਾਰ ਸਾਹਿਬ ਦਾ ਪਹਿਲਾ ਝਲਕਾਰਾ ਪਿਆ ਤਾਂ ਦੋਹਾਂ ਨੇ ਪੰਡਾਂ ਹੇਠਾਂ ਧਰ ਦਿੱਤੀਆਂ। ਪਹਿਰਾ ਸਖ਼ਤ ਹੈ, ਪਰ ਸਿੱਖ ਦਰਬਾਰ ਸਾਹਿਬ ਨੂੰ ਦੇਖ ਕੇ ਮੱਥਾ ਨਾ ਟੇਕੇ, ਇਹ ਤਾਂ ਅਸੰਭਵ ਹੈ। ਭਾਦੋਂ ਦਾ ਚਮਾਸਾ ਲੱਗਿਆ ਹੋਇਆ ਹੈ। ਸਿੰਘ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡਿਆਂ ਭਾਰ ਹੋਏ। ਭਾਦੋਂ ਦਾ ਬਹੁਤ ਤੇਜ਼ ਛਰਾਟਾ ਵਰ੍ਹਿਆ ਤੇ ਮੁਗ਼ਲ ਸਿਪਾਹੀ ਆਪਣੇ ਆਪ ਨੂੰ ਭਿੱਜਣ ਤੋਂ ਬਚਾਉਣ ਲਈ ਆਸੇ-ਪਾਸੇ ਦੌੜੇ। ਸਿੰਘਾਂ ਲਈ ਤਾਂ ਇਹ ਛਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ। ਉਹਨਾਂ ਮੱਥੇ ਧਰਤੀ ਨੂੰ ਛੁਹਾਏ। ਦੁਬਾਰਾ ਸਿਰ ਚੁੱਕਦਿਆਂ ਦੀਆਂ ਦੋਹਾਂ ਦੀਆਂ ਅੱਖਾਂ ਭਾਵੇਂ ਅੱਥਰੂਆਂ ਨਾਲ ਭਰੀਆਂ ਹੋਈਆਂ ਸਨ, ਪਰ ਮੀਂਹ ਨੇ ਉਹ ਲੁਕੋ ਲਈਆਂ। ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਹੋਇਆ ਮੱਥਾ ਹੀ ਸਨ। ਮੀਂਹ ਪਾਇਆ ਪਰਮੇਸਰ ਪਾਇਆ, ਜੀਅ ਜੰਤ ਸਭ ਸੁਖੀ ਵਸਾਇਆ। ਭਾਈ ਸੁੱਖਾ ਸਿੰਘ ਪੰਡ ਦੁਬਾਰਾ ਮੋਢੇ 'ਤੇ ਧਰਦਿਆਂ ਬੋਲੇ, ਭਾਦੋਂ ਦੇ ਮੀਂਹ ਮਗਰੋਂ ਨਿਕਲੀ ਧੁੱਪ ਸਹਿਣੀ ਬਹੁਤ ਕਠਨ ਹੁੰਦੀ ਹੈ। ਮੀਂਹ ਤੋਂ ਬਚਦੇ ਸਿਪਾਹੀ ਹੁਣ ਧੁੱਪ ਤੋਂ ਲੁਕਣ ਲਈ ਛਾਂ ਲੱਭ ਰਹੇ ਸਨ। ਪਰ ਜਿਨ੍ਹਾਂ ਜਾਨ ਤਲੀਆਂ 'ਤੇ ਰੱਖੀ ਹੋਵੇ, ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾਹ। ਲੋਕਾਂ ਲਈ ਮੁਸੀਬਤ ਜਾਪਣ ਵਾਲੀਆਂ ਛਾਇਆਂ ਉਹਨਾਂ ਲਈ ਨਿਆਮਤਾਂ ਵਾਂਗ ਹੁੰਦੀਆਂ ਹਨ। ਸਾਰੰਗ ਰਾਗ ਦੀਆਂ ਧੁਨਾਂ ਸੁਣਾਈ ਦੇ ਰਹੀਆਂ ਹਨ। ਵਿੱਚ ਕਦੇ-ਕਦੇ ਮਲਾਰ ਦੇ ਅਲਾਪ ਵੀ ਲੱਗ ਰਹੇ ਹਨ, ਪਰ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਹੀਂ ਹਨ। ਮਾੜੀ ਸ਼ਾਇਰੀ ਕਿਵੇਂ ਰਾਗ ਦਾ ਸੁਭਾਅ ਹੀ ਬਦਲ ਦਿੰਦੀ ਹੈ। ਇਹ ਉਹੀ ਰਾਗ ਨੇ ਜਿਨ੍ਹਾਂ ਵਿੱਚ ਜਦ ਸਤਿਗੁਰਾਂ ਦੀ ਕਰਤਾਰੀ ਬਾਣੀ ਗਾਵੀ ਜਾਂਦੀ ਹੈ ਤਾਂ ਤਪਦੇ ਹਿਰਦੇ ਸੀਤ ਹੋ ਜਾਂਦੇ ਹਨ, ਤੇ ਇਹੀ ਰਾਗ ਅੱਜ ਕਿੰਨੇ ਭੱਦੇ ਜਾਪ ਰਹੇ ਹਨ। ਭਾਈ ਸੁੱਖਾ ਸਿੰਘ ਕਿਉਂਕਿ ਆਪ ਵੱਡੇ ਕੀਰਤਨੀਏ ਸਨ, ਸੋ ਉਹਨਾਂ ਤੋਂ ਰਾਗ ਦੀ ਬੇਅਦਬੀ ਵੀ ਸਹਾਰ ਨਹੀਂ ਹੋ ਰਹੀ ਸੀ। ਸੱਚ ਕਿਹਾ ਸਿੰਘ ਜੀ, ਵੱਡੀ ਕਰਾਮਾਤ ਤਾਂ ਸਤਿਗੁਰਾਂ ਦੀ ਇਲਾਹੀ ਬਾਣੀ ਹੈ। ਇਕੱਲੇ ਰਾਗਾਂ ਵਿੱਚ ਇੰਨੀ ਤਾਕਤ ਕਿੱਥੇ ਕਿ ਭਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਸਕਣ। ਭਾਈ ਮਤਾਬ ਸਿੰਘ ਵੀ ਸਹਿਮਤ ਹੁੰਦਿਆਂ ਬੋਲੇ। ਘੁੰਗਰੂਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ। ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰ ਨਾਲ ਲਿਜਾ ਬੰਨ੍ਹੇ। ਆਪਣੇ ਬਰਛੇ ਵੀ ਉਹਨਾਂ ਉੱਥੇ ਹੀ ਬੇਰੀ ਨਾਲ ਟਿਕਾ ਦਿੱਤੇ। ਰਾਜਸਥਾਨ ਦੀਆਂ ਸਿਰੋਹੀਆਂ ਉਹਨਾਂ ਦੇ ਚੋਲਿਆਂ ਦੇ ਹੇਠਾਂ ਲੁਕੋਈਆਂ ਹੋਈਆਂ ਸਨ। ਗਾਤਰੇ ਵਾਲੀਆਂ ਕਿਰਪਾਨਾਂ ਵੀ ਅੰਦਰ ਦੀ ਪਾਈਆਂ ਹੋਈਆਂ ਸਨ, ਮਤਾ ਕੋਈ ਟੋਕੇ ਕਿ ਕਿਰਪਾਨ ਅੰਦਰ ਕਿਉਂ ਲਿਜਾ ਰਹੇ ਹੋ? ਆਹ ਕਾਹਦੀਆਂ ਪੰਡਾਂ ਜਿਹੀਆਂ ਚੱਕੀ ਫਿਰਦੇ ਓ? ਪਾਨ ਦੀ ਪੀਕ ਅੰਮ੍ਰਿਤ ਸਰੋਵਰ ਵਿੱਚ ਸੁੱਟਦਾ ਇੱਕ ਮੁਗ਼ਲ ਸਿਪਾਹੀ ਬੋਲਿਆ।
ਭਾਈ ਮਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ, ਪਰ ਭਾਈ ਸੁੱਖਾ ਸਿੰਘ ਨੇ ਉਹਨਾਂ ਦੇ ਮੂਹਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ, "ਮਾਮਲਾ ਦੇਣ ਆਏ ਆਂ ਜੀ ਚੌਧਰੀ ਸਾਹਿਬ ਦਾ। ਪੁਰਾਣਾ ਹਿਸਾਬ ਕਿਤਾਬ ਰਹਿੰਦਾ ਸੀ, ਅੱਜ ਸਾਰਾ ਨੱਕੀ ਕਰ ਜਾਵਾਂਗੇ। ਕੁਝ ਸਾਡੇ ਲਈ ਵੀ ਬਚਾ ਲਿਓ।" ਸਿਪਾਹੀ ਬੋਲਿਆ। "ਹਾਂ ਜੀ, ਜ਼ਰੂਰ, ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਜਾਵਾਂਗੇ। ਅਸੀਂ ਅੱਜ ਮੋੜ ਕੇ ਕੁਝ ਨਹੀਂ ਲਿਜਾਣਾ ਤੇ ਨਾ ਹੀ ਕਿਸੇ ਨੂੰ ਨਾਰਾਜ਼ ਕਰਨਾ ਹੈ। ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ।" ਕਹਿੰਦਿਆਂ ਭਾਈ ਸੁੱਖਾ ਸਿੰਘ ਅੱਗੇ ਨੂੰ ਵਧੇ। ਦੋਹਾਂ ਸਿੰਘਾਂ ਨੇ ਦਰਬਾਰ ਸਾਹਿਬ ਦਾਖਲ ਹੁੰਦਿਆਂ ਸਿਰ ਝੁਕਾਇਆ। "ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਬਲ ਬਖਸ਼ਿਓ," ਭਾਈ ਸੁੱਖਾ ਸਿੰਘ ਬੋਲੇ। ਸਾਰੰਗ ਦੀਆਂ ਧੁਨਾਂ ਤੇ ਕੰਜਰੀ ਦੇ ਹੱਥ ਪੈਰ ਥਿਰਕ ਰਹੇ ਹਨ। ਕੰਧਾਂ ਨਾਲ ਲੱਗੇ ਸਿਪਾਹੀ ਨਾਚੀ ਦੇ ਨਾਚ ਵਿੱਚ ਮਸਤ ਹਨ। ਕੁਝ ਕੁ ਨੂੰ ਸ਼ਰਾਬ ਨੇ ਬੌਲੇ ਕੀਤਾ ਹੋਇਆ ਹੈ। ਕੁਝ ਮਰਦੰਗ ਦੀਆਂ ਤਾਲਾਂ ਤੇ ਝੂਮ ਰਹੇ ਹਨ। ਜਦ ਜਦ ਕੰਜਰੀ ਨੇੜੇ ਆਉਂਦੀ ਹੈ, ਮੱਸਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਹੈ। ਰਾਗ ਤੋਂ ਅਣਜਾਣ ਕੁਝ ਮੁਗਲ, ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ, ਸੁਸਤੀ ਵਿੱਚ ਊਂਘ ਰਹੇ ਹਨ। ਸਿੰਘ ਮੱਸੇ ਦੇ ਮੰਜੇ ਕੋਲ ਜਾ ਕੇ ਖਲੋ ਗਏ। "ਕੀ ਲੈ ਕੇ ਆਏ ਹੋ?" ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ। "ਮਾਮਲਾ ਹੈ ਹਜ਼ੂਰ," ਸਿੰਘ ਬੋਲੇ। "ਰੱਖੋ ਹੇਠਾਂ," ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾਂ ਹੇਠਾਂ ਰੱਖ ਦਿੱਤੀਆਂ। ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ। ਮੱਸੇ ਨੇ ਪੈਰ ਮੰਜੇ ਤੋਂ ਹੇਠਾਂ ਲਾਹੇ। ਮੱਸੇ ਦਾ ਹੱਥ ਠੀਕਰੀਆਂ ਦੀਆਂ ਪੰਡਾਂ ਨੂੰ ਸੀ ਤੇ ਭਾਈ ਮਤਾਬ ਸਿੰਘ ਦਾ ਸਰੋਹੀ ਦੇ ਮੁੱਠੇ ਤੇ। ਮੱਸੇ ਨੇ ਪੰਡ ਖੋਲ੍ਹੀ ਤੇ ਭਾਈ ਮਤਾਬ ਸਿੰਘ ਨੇ ਕਿਰਪਾਨ ਮਿਆਨੋਂ ਕੱਢਣੀ ਸ਼ੁਰੂ ਕੀਤੀ। ਜਿਉਂ ਹੀ ਮੱਸਾ ਝੁਕਿਆ, ਭਾਈ ਮਤਾਬ ਸਿੰਘ ਨੇ ਸਰੋਹੀ ਚੋਲੇ ਵਿੱਚੋਂ ਕੱਢਦਿਆਂ ਸਿੱਧੀ ਮੱਸੇ ਦੀ ਧੌਣ ਵੱਲ ਘੁਮਾਈ ਤੇ ਮੱਸੇ ਦਾ ਸਿਰ ਠੀਕਰੀਆਂ ਦੀ ਪੰਡ ਵਿੱਚ ਹੀ ਡਿੱਗ ਪਿਆ, ਜਿਵੇਂ ਕੋਈ ਚਪੀਤੇ ਜਿਹੇ ਵੇਲ ਨਾਲੋਂ ਕੱਦੂ ਤੋੜ ਲਵੇ। ਸਾਰਿਆਂ ਦਾ ਤਾਂ ਨਹੀਂ, ਪਰ ਕੁਝ ਕੁ ਮੁਗਲ ਸਿਪਾਹੀਆਂ ਦਾ ਧਿਆਨ ਜ਼ਰੂਰ ਇਸ ਵਾਕੇ ਵੱਲ ਗਿਆ। ਅੱਖ ਦੇ ਫੋਰ ਵਿੱਚ ਹੀ ਭਾਈ ਸੁੱਖਾ ਸਿੰਘ ਨੇ ਉਹ ਤਿੰਨ ਚਾਰ ਸਿਪਾਹੀ ਝਟਕਾ ਦਿੱਤੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਭਾਈ ਮਤਾਬ ਸਿੰਘ ਜੈਕਾਰਾ ਛੱਡਦੇ ਬਾਹਰ ਨਿਕਲੇ। ਉਹਨਾਂ ਦੇ ਸੱਜੇ ਹੱਥ ਵਿੱਚ ਮੱਸੇ ਦੇ ਵਾਲਾਂ ਤੋਂ ਫੜਿਆ ਸਿਰ ਲਮਕ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੁਗਲਾਂ ਦੇ ਕੁਝ ਸਮਝ ਆਉਂਦਾ, ਭਾਈ ਸੁੱਖਾ ਸਿੰਘ ਵੀ ਬਾਹਰ ਆ ਗਏ। ਅੰਦਰ ਹਫੜਾ ਦਫੜੀ ਮਚ ਗਈ। "ਫੜੋ ਇਹਨਾਂ ਨੂੰ!" ਇੱਕ ਸਿਪਾਹੀ ਭੱਜੇ ਜਾਂਦੇ ਸਿੰਘਾਂ ਵੱਲ ਇਸ਼ਾਰਾ ਕਰਦਿਆਂ ਕੂਕਿਆ। ਅੱਗੇ ਉਹੀ ਮੁਗਲ ਖਲੋਤਾ ਸੀ ਜਿਸ ਨੇ ਪਾਨ ਦਾ ਥੁੱਕ ਸਰੋਵਰ ਵਿੱਚ ਸੁੱਟਿਆ ਸੀ। ਭਾਈ ਮਤਾਬ ਸਿੰਘ ਦੇ ਸੱਜੇ ਹੱਥ ਵਿੱਚ ਮੱਸੇ ਦਾ ਸਿਰ ਫੜਿਆ ਹੋਇਆ ਸੀ, ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਘੁਮਾਈ ਤੇ ਅਗਲੇ ਹੀ ਪਲ ਮੁਗਲ ਸਿਪਾਹੀ ਦਾ ਹਦਵਾਣੇ ਵਰਗਾ ਸਿਰ ਦਰਸ਼ਨੀ ਡਿਉਢੀ ਵਿੱਚ ਰੁੜ੍ਹਦਾ ਫਿਰ ਰਿਹਾ ਸੀ। ਮੁਗਲਈ ਖੂਨ ਤੇ ਪਾਨ ਦੀਆਂ ਪੀਕਾਂ ਇੱਕਮਿੱਕ ਹੋ ਗਏ। ਹੁਣ ਉੱਥੇ ਪਛਾਣ ਕਰਨੀ ਔਖੀ ਸੀ ਕਿ ਕਿਹੜਾ ਪਾਨ ਹੈ ਤੇ ਕਿਹੜਾ ਲਹੂ।
ਮੇਰਾ ਚਿੱਤ ਕਰ ਰਿਹਾ ਕਿ ਸਾਰੀ ਪਰਕਰਮਾ ਇਹਨਾਂ ਦੁਸ਼ਟਾਂ ਦੇ ਲਹੂ ਨਾਲ ਧੋਵਾਂ, ਮੱਸੇ ਦਾ ਸਿਰ ਨੇਜੇ 'ਤੇ ਟੰਗਦਿਆਂ ਭਾਈ ਮਤਾਬ ਸਿੰਘ ਬੋਲੇ। ਕੁਝ ਘੋੜਸਵਾਰ ਤੇ ਪੈਦਲ ਸਿਪਾਹੀ ਲਾਚੀ ਬੇਰ ਵੱਲ ਵਧ ਰਹੇ ਸਨ। ਭਾਈ ਮਤਾਬ ਸਿੰਘ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ। ਮੀਂਹ ਫੇਰ ਵਰਨ ਲੱਗਾ। ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ। ਬਰਛਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ। ਦੇਹ ਰੂਪ ਵਿੱਚ ਤਾਂ ਕੋਈ ਕੀਰਤਨੀਆ ਸਿੰਘ ਦਰਬਾਰ ਵਿੱਚ ਮੌਜੂਦ ਨਹੀਂ ਸੀ, ਪਰ ਪਰਕਰਮਾ ਵਿੱਚ ਕੀਰਤਨ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ। ਸ੍ਰੀ ਰਾਗ ਕੀ ਵਾਰ ਵਿੱਚੋਂ ਸ਼ਹੀਦ ਸਿੰਘ ਪੌੜੀ ਗਾ ਰਹੇ ਸਨ। ਹਰ ਜਲ ਥਲ ਮਹੀਅਲ ਭਰਪੁਰ ਦੂਜਾ ਨਾਹੀ ਕੋਇ। ਹਰ ਆਪ ਬਹਿ ਕਰੇ ਨਿਆਉ, ਕੂੜਿਆਰ ਸਭ ਮਾਰ ਕਢੋਏ। ਸਚਿਆਰਾ ਦੇ ਵਡਿਆਈ, ਹਰ ਧਰਮ ਨਿਆਉ ਕੀਓਇ। ਸਭ ਹਰ ਕੀ ਕਰਹੁ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਇ। ਜੈਕਾਰ ਕੀਓ ਧਰਮੀਆ ਕਾ, ਪਾਪੀ ਕਉ ਦੰਡ ਦਿਓਇ। ਇੱਧਰ ਮੁਗਲਾਂ ਦੀਆਂ ਪੀਤੀਆਂ ਲਹਿ ਗਈਆਂ। ਰੌਲੇ ਗੌਲੇ ਵਿੱਚ ਮਰਦੰਗ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ। ਮਰਦੰਗ ਦੇ ਪੁੜੇ ਲਾਲ ਹੋਏ ਪਏ ਸਨ। ਨਾਚੀ ਦੇ ਸਿਰ ਵਿੱਚ ਵੱਡਾ ਫੱਟ ਸੀ। ਪੰਜ ਛੇ ਬਿਨ ਸਿਰ ਪਈਆਂ ਲਾਸ਼ਾਂ ਵਿੱਚੋਂ ਮੱਸੇ ਦੀ ਪਛਾਣ ਬੱਸ ਉਸ ਦੇ ਲਿਬਾਸ ਤੋਂ ਹੋ ਰਹੀ ਸੀ। ਇੱਕ ਸਿਪਾਹੀ ਨੀਮ ਪਾਗਲਪਨ ਦੀ ਹਾਲਤ ਵਿੱਚ ਬਾਕੀ ਵੱਢੇ ਹੋਏ ਸਿਰ ਚੁੱਕੀ ਫਿਰਦਾ ਸੀ ਤੇ ਹਰ ਇੱਕ ਸਿਰ ਸੰਬੰਧਿਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਹ ਅਕਰਮ ਦਾ, ਆਹ ਜਮੀਲ ਦਾ, ਆਹ ਮੁਰਾਦ ਦਾ ਤੇ ਆਹ ਧੜ ਕਿਹਦਾ ਹੈ? ਹਮੀਦੇ ਦਾ ਸਿਰ ਕਿੱਥੇ ਹੈ? ਕਿਸੇ ਨੇ ਹਮੀਦੇ ਦਾ ਸਿਰ ਵੇਖਿਆ ਹੈ? ਉਹ ਬੌਰਿਆਂ ਵਾਂਗ ਬੋਲ ਰਿਹਾ ਸੀ। ਸਿਰ ਤਾਂ ਅਗਲੇ ਲੈ ਗਏ ਜਿਹਦਾ ਲਿਜਾਣਾ ਸੀ, ਬਾਕੀਆਂ ਦੇ ਅਚਾਰ ਪਾ ਲਓ ਤੁਸੀਂ। ਕੀ ਫਾਇਦਾ ਤੁਹਾਡੇ ਧੜਾਂ 'ਤੇ ਲੱਗੇ ਸਿਰਾਂ ਦਾ ਵੀ, ਜੇ ਤੁਸੀਂ ਚੌਧਰੀ ਦਾ ਸਿਰ ਹੀ ਨਹੀਂ ਬਚਾ ਸਕੇ, ਫੌਜਦਾਰ ਬੋਲਿਆ। ਤੇ ਤੁਸੀਂ ਖਾਨ ਸਾਹਿਬ ਕਿਧਰੇ ਮੁਹਿੰਮ 'ਤੇ ਗਏ ਹੋਏ ਸੀ? ਤੁਸੀਂ ਵੀ ਤਾਂ ਇੱਥੇ ਹੀ ਸੀ, ਤੁਸੀਂ ਬਚਾ ਲੈਂਦੇ। ਮਰਨਾ ਤਾਂ ਚੌਧਰੀ ਦਾ ਓਦਣ ਹੀ ਪੱਕਾ ਹੋ ਗਿਆ ਸੀ ਜਿੱਦੇ ਉਸਨੇ ਇੱਥੇ ਮੰਜੀ ਡਾਹੀ ਸੀ। ਤੁਸੀਂ ਤਾਂ ਖਾਨਾ ਕਾਬਾ ਵਿੱਚ ਮੂਰਤੀਆਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਅਗਲੇ ਸ਼ਰਾਬਾਂ ਦੇ ਦੌਰ ਤੇ ਕੰਜਰੀਆਂ ਦੇ ਨਾਚ ਕਿਵੇਂ ਸਹਿ ਜਾਣ, ਇੱਕ ਬਜ਼ੁਰਗ ਦਰਬਾਰੀ ਬੋਲਿਆ। ਹਾਲਾਂਕਿ ਮੁਗਲ ਸਿਪਾਹੀਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ ਸਨ, ਪਰ ਮੁਹਿੰਮਾਂ ਸਰ ਕਰਨ ਵਾਲੇ ਬਾਜ਼ ਕਦ ਕਾਵਾਂ ਦੇ ਹੱਥ ਆਉਂਦੇ ਹਨ। ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਕੋਈ ਐਸਾ ਵਾਕਾ ਹੋ ਜਾਵੇਗਾ। ਉਹਨਾਂ ਦੇ ਭਾਣੇ ਤਾਂ ਸਿੰਘ ਪੰਜਾਬ ਵਿੱਚ ਬਚਿਆ ਹੀ ਕੋਈ ਨਹੀਂ ਸੀ ਤੇ ਜੋ ਭੱਜ ਗਏ ਸਨ, ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ। ਮੁਗਲਾਂ ਨੇ ਤਾਂ ਜਦ ਘੋੜਿਆਂ ਦੀਆਂ ਕਾਠੀਆਂ ਪਾਈਆਂ, ਸਿੰਘ ਅੱਖੋਂ ਓਹਲੇ ਹੋ ਗਏ। ਸਿੰਘਾਂ ਘੋੜੇ ਝਾੜਾਂ ਵਿੱਚ ਵਾੜ ਦਿੱਤੇ। ਮਾਲਵੇ ਦੇ ਜੰਗਲਾਂ ਨੂੰ ਪਾਰ ਕਰਦੇ ਉਹ ਬਾਲੂ ਰੇਤਿਆਂ ਦੇ ਦੇਸ਼ ਪਹੁੰਚ ਗਏ। ਭਾਈ ਸੁੱਖਾ ਸਿੰਘ ਤੇ ਭਾਈ ਮਤਾਬ ਸਿੰਘ ਨੂੰ ਪੰਥ ਨਜ਼ਰੀਂ ਆਉਣ ਲੱਗ ਪਿਆ।
ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਛੂਹ ਕੇ ਪੰਥ ਨੂੰ ਨਮਸਕਾਰ ਕੀਤੀ। ਬੁੱਢੇ ਜੌਹੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਹੈ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ। ਸੁੱਧ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕੀਰਤਨੀਏ ਸਿੰਘਾਂ ਨੂੰ ਦੂਰੋਂ ਭਾਈ ਸੁੱਖਾ ਸਿੰਘ ਤੇ ਭਾਈ ਮਤਾਬ ਸਿੰਘ ਆਉਂਦੇ ਦਿਖਾਈ ਦਿੱਤੇ ਹਨ। ਨੇਜੇ ਤੇ ਟੰਗੇ ਸਿਰ ਨੂੰ ਦੇਖ ਕੇ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਕਿ ਇਹ ਸਿਰ ਕਿਸ ਦਾ ਹੈ। ਕੀਰਤਨੀਏ ਸਿੰਘਾਂ ਨੇ ਆਸਾ ਕੀ ਵਾਰ ਤੇ ਸਿੰਘਾਂ ਦੇ ਮੋਰਚੇ ਫਤਿਹ ਕਰਨ ਦਾ ਇਕੱਠਾ ਜੈਕਾਰਾ ਛੱਡਿਆ। ਜੈਕਾਰਾ ਛੱਡ ਰਹੇ ਸਿੰਘਾਂ ਦੇ ਚਿਹਰੇ ਦੇ ਭਾਵ ਦੇਖ ਕੇ ਦੀਵਾਨ ਵਿੱਚ ਬੈਠੇ ਸਿੰਘਾਂ, ਜਿਨ੍ਹਾਂ ਦੀ ਮੱਸੇ ਦਾ ਸਿਰ ਲਈ ਆਉਂਦੇ ਸਿੰਘਾਂ ਵੱਲ ਪਿੱਠ ਹੈ, ਨੇ ਪਿਛਾਂਹ ਨੂੰ ਦੇਖਿਆ। ਧੰਨ ਸੱਚੇ ਪਾਤਸ਼ਾਹ ਜੀਓ, ਪੰਥ ਦੀ ਰੱਖ ਲਈ, ਬਾਬਾ ਸ਼ਾਮ ਸਿੰਘ ਹੱਥ ਜੋੜਦਿਆਂ ਬੋਲੇ। ਸਿੰਘਾਂ ਨੇ ਘੋੜੇ ਵਿਹਲੇ ਕੀਤੇ, ਮੱਸੇ ਦੇ ਸਿਰ ਵਾਲਾ ਬਰਛਾ ਰੇਤੇ ਵਿੱਚ ਗੱਡਿਆ, ਮਹਾਰਾਜ ਨੂੰ ਨਮਸਕਾਰ ਕੀਤੀ ਤੇ ਮਗਰੋਂ ਜਥੇਦਾਰ ਬਾਬਾ ਸ਼ਾਮ ਸਿੰਘ ਤੇ ਬਾਬਾ ਬੁੱਢਾ ਸਿੰਘ ਦੇ ਚਰਨ ਛੂਹੇ। ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ ਗਈ। ਹੁਕਮਨਾਮਾ ਲੈਣ ਵਾਲੇ ਸਿੰਘ ਨੇ ਮੰਗਲਾਚਰਨ ਪੜ੍ਹਿਆ। ਸੂਰਬੀਰ ਬਚਨ ਕੇ ਬਲੀ, ਕੌਲਾ ਬਪੁਰੀ ਸੰਤੀ ਛਲੀ। ਸਿੰਘਾਂ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਬਰਛੇ ਤੋਂ ਲਾਹ ਕੇ ਪੰਥ ਦੇ ਪੈਰਾਂ ਵਿੱਚ ਸੁੱਟ ਦਿੱਤਾ। ਕੁਝ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ, ਇਸ ਦਾ ਸਸਕਾਰ ਕਰ ਦਿਓ ਸਿੰਘੋ, ਪੰਥ ਨਫ਼ਰਤਾਂ ਪਾਲਦਾ ਨਹੀਂ, ਪਾਪੀ ਨੂੰ ਕੀਤੇ ਦੀ ਸਜ਼ਾ ਮਿਲੀ, ਸਿੰਘਾਂ ਹੱਥੋਂ ਸੋਧਿਆ ਗਿਆ। ਕਲਗੀਧਰ ਪਿਤਾ ਜੀ ਮਹਾਰਾਜ ਨੇ ਪੰਥ ਦੀ ਰੱਖ ਲਈ, ਸੋ ਹੁਣ ਇਸ ਦੁਸ਼ਟ ਦਾ ਸਿਰ ਅੱਗ ਦੀ ਭੇਟ ਕਰ ਦਿਓ। ਇੰਜ ਹੀ ਕੀਤਾ ਗਿਆ।